ਫਤਿਹ ਸਿੰਘ ਕਲੋਨੀ ਵਿਖੇ ਸਰਵ ਸ਼ਕਤੀ ਵੈਸ਼ਨੋ ਭਜਨ ਮੰਡਲੀ ਵੱਲੋਂ ਭਗਵਤੀ ਜਾਗਰਣ ਕਰਵਾਇਆ ਗਿਆ। ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਮੁੱਖ ਮਹਿਮਾਨ ਸਨ ਅਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਪ੍ਰਸਿੱਧ ਜਾਗਰਣ ਮੰਡਲੀਆਂ ਨੇ ਭਗਵਤੀ ਗੁਣਗਾਨ ਕੀਤਾ। ਰਾਜੇਸ਼ ਮਹਿਤਾ, ਦਵਿੰਦਰ ਹੀਰਾ, ਟਹਿਲ ਸਿੰਘ ਅਤੇ ਕਮਲ ਕੁਮਾਰ ਸਮੇਤ ਵੱਡੀ ਗਿਣਤੀ ਵਿੱਚ ਲੋਕਾਂ ਨੇ ਹਾਜ਼ਰੀ ਭਰੀ।
ਔਰ ਜ਼ੋਰਦਾਰ ਮੰਗਦੇ ਹੋ, ਉਹ ਕਦੀ ਦੇਣ ਤੋਂ ਨਾ ਨਹੀਂ ਕਰਦੀ, ਕਦੀ ਕਮਜ਼ੋਰ।
ਇਕੱਠੇ ਹੋਏ ਮੈਂ ਸਾਰੇ ਹੀ ਧਰਮ ਪ੍ਰੇਮੀਆਂ ਨੂੰ ਵਧਾਈ ਦੇਣਾ ਔਰ ਸ਼ੁਭ ਕਾਮਨਾਵਾਂ ਦੇਣਾ।
ਭਾਜੀ, ਥੋੜਾ ਡਾਊਨ।
ਮਾਤਾ ਰਾਣੀ ਤੁਹਾਡੇ ਜੀਵਨ ਦੇ ਅੰਦਰ ਖੁਸ਼ੀਆਂ ਲੈ ਕੇ ਆਵੇ, ਸਦਭਾਵਨਾ ਲੈ ਕੇ ਆਵੇ, ਸਨੇਹ ਲੈ ਕੇ ਆਵੇ, ਤੁਹਾਡੀਆਂ ਝੋਲੀਆਂ ਭਰਨ ਔਰ ਤੁਸੀਂ ਸਾਰੇ ਤਰੱਕੀ ਕਰੋ। ਇਹ ਜਗਰਾਤਾ ਯਾਨੀ ਪੂਰੀ ਰਾਤ ਜਾਗ ਕੇ ਮਹਾਮਾਈ ਦਾ ਗੁਣਗਾਨ ਕਰਨਾ।